ਹਲਕਾ ਦੱਖਣੀ ਅਧੀਨ ਵਾਰਡ ਨੰਬਰ 50 ਦੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਹੀ ਸੀਨੀਅਰ ਆਗੂ ਬੰਟੀ ਪਹਿਲਵਾਨ ਜੀ, ਜਿਹੜੇ ਕਾਫੀ ਚਿਰ ਤੋਂ ਹੀ ਸਮਾਜ ਦੀ ਸੇਵਾ ਕਰਦੇ ਆ ਰਹੇ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਵੱਲੋਂ ਉਹਨਾਂ ਦੀ ਧਰਮ ਪਤਨੀ ਨੂੰ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ ਹੈ। ਉਹਨਾਂ ਦੀ ਜਿਹੜੀ ਇੱਥੋਂ ਚੋਣ ਜਿੱਤੇ ਨੇ, ਕੌਂਸਲਰ ਬਣੇ ਨੇ। ਪਹਿਲੋਂ ਤੇ ਬੰਟੀ ਪਹਿਲਵਾਨ ਜੀ, ਤੁਹਾਨੂੰ ਨਵੇਂ ਸਾਲ ਦੀਆਂ ਸਾਡੇ ਵੱਲੋਂ ਮੁਬਾਰਕਾਂ ਤੇ ਇੱਕ ਨਵੇਂ ਤੁਹਾਡੇ ਪਤਨੀ ਜੀ ਜਿਹੜੇ ਕੌਂਸਲਰ ਬਣੇ ਨੇ, ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ 50 ਤੋਂ ਸ਼੍ਰੀਮਤੀ ਰਿਤੂ ਦਾ ਘਰ ਵਾਲਾ ਆਪ ਜੀ ਨੂੰ ਬੇਨਤੀ ਕਰਦਾ 50 ਨੰਬਰ ਵਾਰਡ ਨੂੰ, ਜਿਨ੍ਹਾਂ ਨੇ ਸਾਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇੱਕ ਭਾਰੀ ਜਿੱਤ ਦਿਲਾਈ। ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਵੇਂ ਸਾਲ ਦੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਡਾਕਟਰ ਸਾਹਿਬ, ਡਾਕਟਰ ਨਿੱਝਰ ਜੀ ਦਾ ਬਹੁਤ ਹੀ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਟਿਕਟ ਨਾਲ ਨਵਾਜਿਆ ਅਤੇ ਮੇਰੀ ਧਰਮ ਪਤਨੀ ਨੂੰ ਟਿਕਟ ਦੇ ਕੇ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਇਹ ਸੀਟ ਇੱਥੋਂ ਜਿੱਤ ਸਕਦੇ ਆ ਜਾਂ ਲੜ ਸਕਦੇ ਆ, ਤੇ ਪਬਲਿਕ ਨੇ ਸਾਡਾ ਆਸ਼ਵਾਸਨ ਪੂਰਾ ਰੱਖਿਆ। ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਦਿਨ ਰਾਤ ਇੱਕ ਕੀਤੀ ਅਤੇ ਸਾਨੂੰ ਜਿੱਤ ਦੇ ਕਾਬਿਲ ਬਣਾਇਆ। ਆਪਾਂ ਆਪਣੀ ਹਾਈ ਕਮਾਨ ਦਾ ਅਤੇ ਆਪਣੇ ਵਾਰਡ ਨੰਬਰ 50 ਦਾ ਬਹੁਤ ਬਹੁਤ ਧੰਨਵਾਦ ਕਰਦੇ।
ਬੰਟੀ ਭਾਜੀ, ਜਿਸ ਤਰ੍ਹਾਂ ਕੌਂਸਲਰ ਤੁਹਾਡੀ ਪਤਨੀ ਬਣੀ ਆ ਤੇ ਠੀਕ ਆ, ਇਲਾਕੇ ਦੀ ਸੇਵਾ ਤੁਹਾਨੂੰ ਮਿਲ ਚੁੱਕੀ ਆ, ਇਲਾਕੇ ਦੇ ਸਹਿਯੋਗ ਦੇ ਨਾਲ ਤੁਹਾਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲ ਚੁੱਕੀ ਆ। ਮੇਨ ਤੁਹਾਡਾ ਮਕਸਦ ਕੀ ਹੋਏਗਾ ਵਾਰਡ ਪ੍ਰਤੀ, ਲੋਕਾਂ ਦੇ ਕਿਹੜੇ ਕੰਮ ਤੁਹਾਡੀ ਤੇ ਤੁਹਾਡੀ ਸੋਚ ਕੀ ਆ ਲੋਕਾਂ ਪ੍ਰਤੀ, ਕੀ ਕੀ ਕੰਮ ਤੁਸੀਂ ਕਰਾਓਗੇ ਲੋਕਾਂ ਦੇ ਜੀ?
ਸਾਨੂੰ ਇਸ ਲਾਇਕ ਜੇ ਪਬਲਿਕ ਨੇ ਸਮਝਿਆ ਵਾ ਤੇ ਡਾਕਟਰ ਸਾਹਿਬ ਨਾਲ ਸਾਡੀ ਇਹ ਵੀ ਮੀਟਿੰਗ ਹੋਈ, ਡਾਕਟਰ ਸਾਹਿਬ ਨੇ ਖੁਦ ਕਿਹਾ ਵੀ ਜਿਹੜੇ ਸਾਡੇ ਇਲਾਕੇ ਦੇ ਸੀਵਰ ਕਈ ਦਿਨਾਂ ਤੋਂ ਜਿਹੜੇ ਕਈ ਖਰਾਬ ਸੀ, ਉਹ ਵੀ ਉਹਨਾਂ ਨੇ ਬਣਾ ਕੇ ਦਿੱਤੇ, ਜਿਹੜੇ ਰਹਿ ਗਏ ਆ ਉਹ ਵੀ ਬਣਾਉਣਗੇ। ਸੜਕਾਂ ਬਣਵਾਈਆਂ ਵਾ, ਗਲੀਆਂ ਬਣਾਉਣ ਵਾਲੀਆਂ ਵਾ, ਟਰਾਂਸਫਾਰਮ ਲਵਾਏ ਆ, ਬਹੁਤ ਕੰਮ ਕੀਤਾ ਵਾ ਸਰਕਾਰ ਨੇ। ਜਿਹੜੇ ਕੰਮ ਪੈਂਡਿੰਗ ਹੈਗੇ ਆ, ਉਹ ਆਪਾਂ ਕੰਮ ਹਰ ਵੀ ਆਪਣੇ ਸਾਰੇ ਹਲਕੇ ਦੇ ਵਿੱਚ ਆਪਣੇ ਕੰਮ ਕਰਾਵਾਂਗੇ। ਡਾਕਟਰ ਸਾਹਿਬ ਹੋਰਾਂ ਨਾਲ ਪੂਰੀ ਸਾਡੀ ਉਹਨਾਂ ਨਾਲ ਉਮੀਦ ਹੈ ਵੀ ਉਹ ਸਾਡੇ ਇਲਾਕੇ ਨੂੰ ਇੱਕ ਪੂਰਾ ਸਵਾਰਨਗੇ। ਉਹ ਸਾਡੀ ਵਾਰਡ ਪੂਰੀ ਖੁਸ਼ ਹੈਗੀ ਹੈ ਵੀ ਸਾਡੇ ਡਾਕਟਰ ਸਾਹਿਬ ਹੋਰਾਂ ਨੇ ਬਹੁਤ ਕੰਮ ਸਵਾਰਿਆ।
ਜਿਸ ਤਰ੍ਹਾਂ ਬੰਟੀ ਭਾਜੀ ਵੇਖਿਆ ਜਾਵੇ, ਜਿਹੜੀ ਅੱਗੇ 2027 ਦੀ ਇਲੈਕਸ਼ਨ ਆ ਰਹੀ ਹੈ, ਸਾਡੇ ਸਤਿਕਾਰਯੋਗ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਮੌਜੂਦਾ ਨੇ, ਇਹ ਆਪਣੇ ਕੌਂਸਲਰ ਵੀ ਆਪਣੇ ਇੱਥੋਂ ਕਾਫੀ ਜਿੱਤ ਚੁੱਕੇ ਨੇ। ਇੱਕ ਪਿੰਡ ਵਾ ਸੁਲਤਾਨਵਿੰਡ ਵੇਖਿਆ ਜਾਵੇ, ਉੱਥੋਂ ਵੀ ਆਪਣਾ ਪੂਰਾ ਮੁੱਢ ਬੱਝਾ ਵਾ, ਇੱਥੋਂ ਤੁਹਾਡੀ ਪਤਨੀ ਜਿੱਤੇ ਆ, ਹੋਰ ਆਪਣੇ ਵੀਰ ਜਿੱਤੇ ਨੇ ਜਿਹੜੇ ਕੌਂਸਲਰ। ਕਿੱਦਾਂ ਵੇਖ ਰਹੇ 2027 ਨੂੰ, ਕਿੱਦਾਂ ਵੇਖ ਰਹੇ ਜੀ ਫਿਰ ਤੁਸੀਂ?
2027 ਨੂੰ ਜੀ ਆਪਾਂ ਪੂਰੀ ਮਿਹਨਤ ਕਰਾਂਗੇ। ਡਾਕਟਰ ਸਾਹਿਬ ਹੋਰਾਂ ਦਾ ਜਿਹੜੇ ਜਿੰਨੀ ਟੀਮ ਹੈਗੀ ਉਹ ਸਾਰੀ ਡਾਕਟਰ ਸਾਹਿਬ ਹੋਰਾਂ ਨਾਲ ਤੁਰੇਗੀ। ਆਪਣੇ ਆਹ ਜਿਹੜਾ ਹਲਕਾ ਵਾ, ਉਹ ਆਮ ਆਦਮੀ ਪਾਰਟੀ ਦਾ ਪੂਰਾ ਸਾਥ ਦੇਗੀ ਅਤੇ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਫਿਰ ਵੋਟਾਂ ਨਾਲ ਜਿਤਾ ਕੇ ਉਹਨਾਂ ਨੂੰ ਐਮਐਲਏ ਦੀ ਸੀਟ ਤੇ ਇੱਕ ਵਾਰ ਫਿਰ ਬਿਠਾਵਾਂਗੇ ਜੀ ਆਪਾਂ।
ਠੀਕ ਹੈ। ਇਹ ਜੀ ਬੰਟੀ ਪਹਿਲਵਾਨ, ਜਿਨ੍ਹਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ, ਜਿਹੜੀ 2027 ਦਾ ਜਿਹੜਾ ਵਾ ਇਹ ਫਿਰ ਮੁੱਢ ਬੱਝਾ ਵਾ। ਸਾਡੇ ਸਤਿਕਾਰਯੋਗ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਦੀ ਅਗਵਾਈ ਵਿੱਚ ਜਿੰਨੇ ਵੀ ਕੌਂਸਲਰ ਬਣੇ ਨੇ, ਇੱਕ ਉਹਨਾਂ ਦਾ ਪਰਿਵਾਰ ਆ ਤੇ ਉਹਨਾਂ ਨੇ ਅੱਗੋਂ ਵੀ ਕਿਹਾ ਵਾ, ਸਾਡੇ ਜਿਹੜੇ ਥੱਲੇ ਆ ਇਲਾਕਾ ਨਿਵਾਸੀ, ਉਹ ਵੀ ਇੱਕ ਪਰਿਵਾਰ ਦੇ ਤੌਰ ਤੇ ਵਿਚਰਨਗੇ। ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।